ਉਹ ਦਰ ਕਦੀ ਨਾ ਛੱਡੀਏ ਜਿਸ ਦਰ ਵਿੱਚ ਗਿਆ ਹੋਇਆਂ ਨੂੰ ਕਦੀ ਕੋਈ ਜ਼ਾਤ ਦੇ ਆਧਾਰ ਤੇ ਧੱਕੇ ਨਹੀਂ ਮਾਰਦਾ, ਧਨ ਦੇ ਆਧਾਰ ਤੇ ਧੱਕੇ ਨਹੀਂ ਮਾਰਦਾ, ਕਿਸੇ ਨੂੰ ਗੁਣਾਂ ਤੇ ਔਗਣਾਂ ਦੇ ਆਧਾਰ ਤੇ ਧੱਕੇ ਨਹੀਂ ਮਾਰਦਾ, ਕਿਸੇ ਨੂੰ ਤਾਲੀਮ ਦੇ ਆਧਾਰ ਤੇ ਧੱਕੇ ਨਹੀਂ ਮਾਰਦਾ। ਉਹ ਦਰ ਕੈਸਾ ਹੋਵੇਗਾ? ਤੇ ਕਬੀਰ ਸਾਹਿਬ ਦਾ ਸ਼ਲੋਕ ਸੀ, ਕਬੀਰ ਜਿਹ ਦਰ ਆਵਤ ਜਾਤ ਹੋ, ਜਿਸ ਦਰ ਤੇ ਆਉਂਦਿਆਂ ਜਾਂਦਿਆਂ ਹਟਕੈ ਨਾਹੀ ਕੋਏ, ਕੋਈ ਰੋਕੇ ਨਾ। ਮੈਂ ਬੇਨਤੀ ਕਰਾਂ, ਭਾਵੇਂ ਦਸ ਵਾਰੀ ਦਿਨ 'ਚ ਮੱਥਾ ਟੇਕ ਲਓ, ਚਲੋ ਠੀਕ ਹੈ, ਕਿਸੇ ਥੋੜਾ ਕਹਿਣਾ ਕਿ ਸਵੇਰੇ ਮੱਥਾ ਟੇਕਿਆ ਹੁਣ ਕਿਉਂ ਤੁਰਿਆ ਉਹਨੇ। ਲੰਗਰ ਛਕ ਕੇ ਆਓ, ਬਾਹਰ ਥਾਲੀ ਰੱਖੋ, ਦੁਬਾਰਾ ਫੜ ਕੇ ਫਿਰ ਚਲੇ ਜਾਓ। ਕਿਸੇ ਨੇ ਧੱਕੇ ਮਾਰ ਕੇ ਥੋੜਾ ਕਹਿਣਾ ਤੂੰ ਹੁਣ ਪੰਗਤ 'ਚ ਬਹਿ ਕੇ ਖਾ ਗਿਆ, ਕਿਉਂ ਲੱਗੇ? ਇਹ ਦਰ ਹੀ ਐਸਾ ਹੈ, ਤੂੰ ਦਿਨ ਵਿੱਚ ਹਜ਼ਾਰਾਂ ਵਿੱਚ ਹੀ ਮੱਥੇ ਟੇਕ ਤੇ ਹਜ਼ਾਰਾਂ ਵਾਰੀ ਇਸ਼ਨਾਨ ਕਰ ਤੇ ਹਜ਼ਾਰਾਂ ਵਾਰੀ ਲੰਗਰ ਛਕ, ਤੈਨੂੰ ਕਿਸੇ ਨੇ ਧੱਕਾ ਨਹੀਂ ਮਾਰਨਾ, ਕਿਉਂਕਿ ਇਹਦੇ ਦਰ ਤੇ ਸਭ ਨੂੰ ਥਾਂ ਹੈ। ਹਾਂ, ਇੱਕ ਗੱਲ ਮੈਂ ਕਹਿਣ ਤੋਂ ਸੰਕੋਚ ਨਹੀਂ ਕਰਾਂਗਾ, ਜਿਹੜੀ ਸੌੜੀ ਬਿਰਤੀ ਵਾਲਿਆਂ ਦੇ ਹੱਥ ਵਿੱਚ ਪ੍ਰਬੰਧ ਆਇਆ ਤੇ ਉਹਨਾਂ ਨੇ ਜਿਸ ਦਰਵਾਜ਼ੇ ਦੇ ਬੂਹੇ ਕਿਸੇ ਲਈ ਬੰਦ ਨਹੀਂ ਹੁੰਦੇ, ਇੱਕ ਵਾਰੀ ਬੰਦ ਹੋਏ ਉਹ ਕਦੇ ਵਾਸਤੇ? ਗੁਰੂ ਤੇਗ ਬਹਾਦਰ ਵਾਸਤੇ। ਮਹਾਰਾਜ ਆਏ ਤੇ ਮਸੰਦਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ। ਸਤਿਗੁਰੂ ਇਸ਼ਨਾਨ ਕਰ ਉਹ ਥੜਾ ਸਾਹਿਬ ਨਵ ਉਸਾਰੀ ਜੀ ਦੀ ਹੋ ਰਹੀ, ਉੱਥੇ ਬੈਠੇ, ਪਰ ਸਾਨੂੰ ਇੱਕ ਗੱਲ ਕਹਿ ਕੇ ਗਏ, ਸਿੱਖਾਂ ਇਸ ਘਰ ਨੂੰ ਕਦੀ ਛੱਡੀਂ ਨਾ, ਤੇਰੇ ਲਈ ਦਰਵਾਜ਼ੇ ਵੀ ਬੰਦ ਕਰ ਦੇਣ, ਤੂੰ ਪਰਕਰਮਾ ਵਿੱਚ ਮੱਥਾ ਟੇਕ ਕੇ ਚਲਾ ਜੀਂ, ਕਿਉਂਕਿ ਇਹਦੇ ਵਰਗਾ ਦੁਨੀਆ ਵਿੱਚ ਘਰ ਕੋਈ ਨਹੀਂ।